ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਿਹੜੇ ਸੀਐਮ ਭਗਵੰਤ ਮਾਨ ਨੂੰ ਚਾਹਣ ਵਾਲੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਸੀਐਮ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਮੇਰੇ ਭਮੱਕੜ, ਤਾਂ ਉਹਨਾਂ ਨੂੰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਵੀ ਬਹੁਤ ਵੱਡਾ ਜਿਹੜਾ ਕਿ ਧੱਕਾ ਲੱਗਣ ਜਾ ਰਿਹਾ। ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨੇ ਬਹੁਤ ਵੱਡਾ ਜਿਹੜਾ ਕਿ ਐਕਸ਼ਨ ਲਿਆ ਤੇ ਵੱਡਾ ਧਮਾਕਾ ਕਰ ਦਿੱਤਾ ਆਮ ਆਦਮੀ ਪਾਰਟੀ ਦੇ ਵਿੱਚ। ਹੋਇਆ ਕੀ ਹੈ, ਸੀਐਮ ਭਗਵੰਤ ਮਾਨ ਦਾ ਜਿਹੜਾ ਅਸਤੀਫਾ, ਲੰਬੇ ਸਮੇਂ ਤੋਂ ਇੱਕ ਇਹ ਗੱਲ ਚੱਲੀ ਸੀ ਵੀ ਅਰਵਿੰਦ ਕੇਜਰੀਵਾਲ ਅਸਤੀਫਾ ਲੈ ਸਕਦਾ, ਤਾਂ ਉਹਦਾ ਜਿਹੜਾ ਪੂਰਾ ਖੁਲਾਸਾ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। ਅਸਤੀਫੇ ਦੇ ਉੱਤੇ ਪੱਕਾ ਯਾਨੀ ਇੱਕ ਮੋਹਰ ਹੀ ਲੱਗੀ ਹੈ। ਹੁਣ ਅਸਤੀਫਾ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਪੰਜਾਬ ਦਾ ਮੁੱਖ ਮੰਤਰੀ ਨਹੀਂ ਰਿਹਾ। ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ, ਇਹ ਗੱਲ ਬਿਲਕੁਲ ਸੱਚ ਹੈ। ਮੈਂ ਤੁਹਾਡੇ ਸਾਹਮਣੇ ਇਹਦੇ ਸਬੂਤ ਦੇਵਾਂਗਾ, ਕਿਉਂਕਿ ਕਈ ਸਾਥੀ ਕਹਿੰਦੇ ਸੀ, ਮੈਂ ਪਹਿਲਾਂ ਦੋ ਚਾਰ ਵੀਡੀਓ ਪਾਈਆਂ ਸੀ ਅਸਤੀਫੇ ਨੂੰ ਲੈ ਕੇ, ਤਾਂ ਕਈ ਸਾਥੀਆਂ ਦੇ ਸਵਾਲ ਸੀ ਵੀ ਅਸਤੀਫਾ ਨਹੀਂ ਹੋ ਸਕਦਾ। ਤਾਂ ਅੱਜ ਇਹਨਾਂ ਸਬੂਤਾਂ ਨੂੰ ਦੇਖ ਕੇ ਪੂਰੇ ਪੰਜਾਬ ਦੇ ਲੋਕ ਇਹ ਮੰਨਣਗੇ ਵੀ ਵਾਕਈ ਇਹ ਗੱਲ ਸੱਚ ਸਾਬਤ ਹੋ ਚੁੱਕੀ ਹੈ, ਕਿਉਂਕਿ ਇਹ ਮੈਂ ਨਹੀਂ ਬਲਕਿ ਇਹਨੂੰ ਅਰਵਿੰਦ ਕੇਜਰੀਵਾਲ ਨੇ ਕਿਹਾ। ਜੋ ਕੁਝ ਵੀ ਹੈ ਉਹਨਾਂ ਦਾ ਕੀਤਾ ਕਰਾਇਆ ਸੀਐਮ ਮਾਨ ਤੇ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਜਿਸ ਦਿਨ ਅਸਤੀਫਾ ਹੋਣਾ, ਤਾਂ ਇਹਦੇ ਨਾਲ ਇੱਕ ਹੋਰ ਵੱਡੀ ਖਬਰ ਜੁੜੀ ਆ, ਉਹ ਵੀ ਤੁਹਾਡੇ ਮੈਂ ਸਾਹਮਣੇ ਧਰਨੀ ਹੈ। ਪਹਿਲਾਂ ਤੁਸੀਂ ਭਗਵੰਤ ਮਾਨ ਦਾ ਜਿਹੜਾ ਅਸਤੀਫਾ, ਇਹਨੂੰ ਵੱਡੇ ਪੱਧਰ ਤੇ ਲੈ ਕੇ ਜਿਹੜਾ ਕਿ ਕੇਜਰੀਵਾਲ ਲੈ ਕੇ ਗਿਆ, ਤਾਂ ਉਸ ਤੋਂ ਬਾਅਦ ਹੁਣ ਮਾਨ ਸਾਹਿਬ ਦੇ ਸਾਰੇ ਰਸਤੇ ਬੰਦ ਨੇ, ਸਿਵਾਏ ਅਸਤੀਫਾ ਦੇਣ ਤੋਂ ਹੋਰ ਕੋਈ ਚਾਰਾ ਨਹੀਂ ਹੈ। ਤਾਂ ਹੁਣ ਪਹਿਲਾਂ ਤੁਸੀਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਬਹੁਤ ਵੱਡੀ ਖਬਰ ਹੈ, ਅਹਿਮ ਖਬਰ ਹੈ, ਉਹ ਵੀ ਸਾਂਝੀ ਕਰਨੀ ਹੈ। ਸੁਣੋ।
ਭਗਵੰਤ ਮਾਨ ਸਰਕਾਰ ਦਾ ਸਭ ਤੋਂ ਘਿਨਾਉਣਾ ਚਿਹਰਾ ਸਾਹਮਣੇ ਆਇਆ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਊਗੀ। ਔਰ ਬਹੁਤ ਅਹਿਮ ਤੇ ਸਪੈਸ਼ਲ ਪ੍ਰੋਗਰਾਮ ਇਹ ਰਹਿਣ ਵਾਲਾ, ਜਿਹਦੇ ਵਿੱਚ ਕੁਝ ਖੁਲਾਸੇ ਕਰਾਂਗੇ ਕਿ ਕਿਵੇਂ ਭਗਵੰਤ ਮਾਨ ਸਰਕਾਰ, ਜਿਨ੍ਹਾਂ ਨੇ ਬੇਅਦਬੀ ਦੇ ਮਸਲਿਆਂ ਨੂੰ ਲੈ ਕੇ ਇਹ ਸਰਕਾਰ ਬਣਾਈ ਪੰਜਾਬ ਦੇ ਵਿੱਚ, ਅਤੇ ਬੇਅਦਬੀ ਦੇ ਮਸਲੇ ਦੇ ਵਿੱਚ ਹੀ ਦੋਸ਼ੀਆਂ ਨੂੰ ਕਿਵੇਂ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਕਿਵੇਂ ਲਿਖਤੀ ਦਿੱਤਾ ਕਿ ਅਸੀਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਉਹਨਾਂ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੇ, ਔਰ ਲਿਖ ਕੇ ਦਿੱਤਾ ਕੋਰਟ ਦੇ ਵਿੱਚ, ਉਹ ਸਬੂਤ ਬਾਹਰ ਆ ਗਏ ਨੇ। ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਇੱਥੇ ਕਰਨ ਜਾ ਰਹੇ ਹਾਂ, ਕਿਉਂ ਬਚਾਇਆ ਭਗਵੰਤ ਮਾਨ ਨੇ? ਕੀ ਭਗਵੰਤ ਮਾਨ ਹੁਣ ਅਸਤੀਫਾ ਦੇਣਗੇ? ਕੀ ਭਗਵੰਤ ਮਾਨ ਲੋਕਾਂ ਨੂੰ ਜਵਾਬ ਦੇਣਗੇ? ਔਰ ਪਿਛਲੇ ਕਈ ਦਿਨਾਂ ਤੇ ਇਸੇ ਮਸਲੇ ਨੂੰ ਉੱਠੇ ਤੋਂ ਬਾਅਦ ਵੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਚੁੱਪ ਕਿਉਂ ਹੈ? ਬਹੁਤ ਅਹਿਮ ਪ੍ਰੋਗਰਾਮ ਹੈ।
ਦੇਖੋ, ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਇਹੀ ਗੱਲ ਚਰਚਾ ਦੇ ਵਿੱਚ ਰਹੀ ਹੈ ਵੀ ਅਸਤੀਫਾ ਭਗਵੰਤ ਮਾਨ ਦਾ ਨਹੀਂ ਹੋ ਸਕਦਾ। ਕਈ ਸਾਥੀਆਂ ਦੇ ਕਮੈਂਟ ਵੀ ਆਏ ਸੀ, ਕਈ ਲੋਕਾਂ ਦੀ ਲਹਿਰ ਵੀ ਬਣੀ ਸੀ, ਪਰ ਵਿੱਚ ਮੈਂ ਕਹਿੰਦਾ ਵੀ ਪੂਰੇ ਪੰਜਾਬ ਦੀ ਆਬਾਦੀ ਇਹ ਕਹਿ ਰਹੀ ਸੀ ਵੀ ਅਸਤੀਫਾ ਦੇਵੇ। ਕਿਉਂ? ਇੱਕ ਪਾਸੇ ਕਿਸਾਨਾਂ ਦਾ ਝੋਨਾ ਰੋਲਿਆ, ਫਿਰ ਬੇਅਦਬੀਆਂ ਨੂੰ ਲੈ ਕੇ ਇਲਜ਼ਾਮ ਲੱਗ ਗਿਆ ਤੁਹਾਡੇ ਸਾਹਮਣੇ ਆ, ਔਰ ਦੂਜੇ ਪਾਸੇ ਚਿੱਟੇ ਦਾ ਮੁੱਦਾ ਰੱਖਿਆ, ਸਰਕਾਰ ਬਣਾਈ, ਉਹਦੇ ਉੱਤੇ ਇੱਕ ਵੀ ਇੱਕ ਟਕੇ ਤੱਕ ਦਾ ਕੰਮ ਨਹੀਂ। ਤਾਂ ਹੁਣ ਦੂਜਾ ਇੱਕ ਹੋਰ ਜਿਹੜੀ ਖਬਰ ਜੁੜੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਲਵਾਂ। ਸੀਐਮ ਭਗਵੰਤ ਮਾਨ ਦੇ ਅਸਤੀਫਾ ਦਿੰਦੇ ਹੀ ਇੱਕ ਬਹੁਤ ਵੱਡਾ ਜਿਹੜਾ ਕਿ ਪੰਜਾਬ ਦੇ ਵਿੱਚ ਖੁਸ਼ਖਬਰੀ ਆ ਸਕਦੀ ਆ ਉਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਉਹਦੇ ਲਈ ਬਹੁਤ ਵੱਡੀਆਂ ਮੁਰਾਦਾਂ ਵੀ ਇੱਕ ਤਰ੍ਹਾਂ ਦੀ ਜਿਵੇਂ ਕਰ ਰਹੇ ਨੇ, ਮੰਨਤਾਂ ਮੰਗ ਰਹੇ ਨੇ। ਪੰਜਾਬ ਦੇ ਲੋਕ ਉਮੀਦਾਂ ਲਾਈ ਬੈਠੇ ਨੇ। ਕੌਣ ਹੈ ਉਹ ਇਸੀ ਖਬਰ ਦਾ ਜਿਹੜਾ ਕਿ ਅਸਲੀ ਚਿਹਰਾ? ਉਹਦਾ ਨਾਮ ਹੈ ਭਾਈ Amritpal Singh. ਖਡੂਰ ਸਾਹਿਬ ਦੇ ਵਿੱਚ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਆ। ਤਾਂ ਜਿਸ ਦਿਨ ਅਸਤੀਫਾ ਹੋਣਾ ਸੀਐਮ ਭਗਵੰਤ ਮਾਨ ਦਾ, ਉਸੇ ਹੀ ਦਿਨ ਭਾਈ Amritpal Singh ਦੀ ਰਿਹਾਈ ਦਾ ਜਿਹੜਾ ਕਿ ਰਾਹ ਉਹ ਪੱਧਰਾ ਹੋ ਜਾਣਾ। ਜਿਹੜਾ ਲੰਬੇ ਸਮੇਂ ਤੋਂ ਰੇੜਕਾ ਫਸਿਆ ਹੋਇਆ ਸੀ, ਉਹ ਨਿਕਲਦਾ ਹੁਣ ਨਜ਼ਰ ਆ ਰਿਹਾ। ਇਹਦੇ ਲਈ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਬਹੁਤ ਖੁਸ਼ਖਬਰੀ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਹੀ ਦਰਅਸਲ ਉਹਨੂੰ ਅੰਦਰ ਤਾੜਿਆ। ਇਹਨਾਂ ਨੇ ਕਿਹਾ ਵੀ ਮੈਨੂੰ ਡਰ ਲੱਗਦਾ। ਤਾਂ ਇਹਨਾਂ ਗੱਲਾਂ ਨੂੰ ਦੇਖ ਕੇ ਹੁਣ ਅਸਤੀਫਾ ਹੋਣ ਜਾ ਰਿਹਾ। ਬੇਅਦਬੀਆਂ ਦੇ ਮਾਮਲੇ ਦਾ ਇਲਜ਼ਾਮ ਲੱਗਿਆ ਤੁਹਾਡੇ ਸਾਹਮਣੇ। ਔਰ ਦੂਜਾ ਨੰਬਰ, ਪੰਜਾਬ ਦੇ ਵਿੱਚ ਇੱਕ ਵੀ ਪਰਸੈਂਟ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਪਾਈ, ਇਹ ਗੱਲ ਮੰਨਣੀ ਪੈਣੀ ਹੈ। ਔਰ ਦੂਜੀ ਗੱਲ, ਲੱਖਾ ਸਿਧਾਣਾ ਦਾ ਜਿਹੜਾ ਲੁਧਿਆਣੇ ਦੇ ਵਿੱਚ ਇੱਕ ਪਾਣੀਆਂ ਨੂੰ ਲੈ ਕੇ ਮੁੱਦਾ ਖੜਾ ਹੋਇਆ, ਉਹਦੇ ਉੱਤੇ ਵੀ ਅੱਜ ਮੈਂ ਬਿਆਨ ਸੁਣਾ ਚੁੱਕਿਆ। ਸੀਐਮ ਭਗਵੰਤ ਮਾਨ ਖੁਦ ਕਹਿੰਦੇ ਸੀ ਵੀ ਇਹ ਬੁੱਢਾ ਨਾਲਾ ਸਾਡੇ ਲਈ ਜ਼ਹਿਰ ਆ, ਤਾਂ ਉਹਨਾਂ ਜ਼ਹਿਰਾਂ ਨੂੰ ਰੋਕਣ ਵਾਲੇ ਨੌਜਵਾਨਾਂ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ। ਕਿਉਂ? ਸਵਾਲ ਤਾਂ ਇਹ ਵੀ ਨੇ ਵੀ ਇੱਕ ਦਿਨ ਉਸੇ ਬੁੱਢੇ ਨਾਲੇ ਤੇ ਖੜ ਕੇ ਸੀਐਮ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਵੀ ਆਹ ਸਾਡੀਆਂ ਨਸਲਾਂ, ਸਾਡੀਆਂ ਫਸਲਾਂ, ਸਾਡੀਆਂ ਨੌਜਵਾਨੀ, ਸਾਡੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਡਾ ਘਾਣ ਕਰ ਰਿਹਾ ਬੁੱਢਾ ਨਾਲਾ, ਤਾਂ ਫਿਰ ਉਸੇ ਨਾਲੇ ਨੂੰ ਬਚਾਉਣ ਵਾਲੇ ਨੌਜਵਾਨਾਂ ਦੇ ਮਗਰ ਕਿਉਂ ਪਈ ਹੈ ਸਰਕਾਰ? ਸਵਾਲ ਤਾਂ ਇਹ ਵੀ ਆ। ਤਾਂ ਹੁਣ ਪੰਜਾਬੀਓ, ਮੇਰੀ ਅਪੀਲ ਆ ਤੁਹਾਡੇ ਸਾਹਮਣੇ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਮੇਰਾ ਵੀਰ, ਤਾਂ ਕਿ ਆਪਣੇ ਲੋਕਾਂ ਤੱਕ ਇਹ ਮੈਸੇਜ ਜਾਵੇ। ਔਰ ਦੂਜੀ ਗੱਲ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।